ਬਾਪੂ ਜੀ, ਖੜ੍ਹ ਜਿਓ ਮਾੜਾ ਜਿਹਾ।
ਮਹਾਰਾਜ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ ਭਾਜੀ, ਠੀਕ ਹੈ।
ਬੜੀ ਨੇਰੇ ਆਉਣ ਡਏ ਜੇ।
ਹਨੇਰਾ ਹੋ ਗਿਆ ਭਾਜੀ, ਮੁਗਲ ਚੱਕੋਂ ਆਏ ਆ।
ਅੱਛਾ, ਮੁਗਲ ਚੱਕੋਂ ਆਏ।
ਹਾਂਜੀ।
ਆਹ ਕੌਣ ਨਾਲ?
ਇਹ ਮੇਰੇ ਘਰ ਦੀ ਹੈ।
ਅੱਛਾ, ਘਰ ਦੀ ਆ।
ਹਾਂਜੀ।
ਤੇ ਕੰਮ ਕੁਮ ਕਰਦੇ ਕਿਤੇ?
ਨਹੀਂ, ਕੰਮ ਨਹੀਂ ਕਰਦੇ, ਮੈਂ ਉਹਦੇ ਸਹੁਰੇ ਗਿਆ ਹਾਂ।
ਅੱਛਾ, ਸਹੁਰੇ ਗਿਆ ਹੋਇਆ।
ਹਾਂਜੀ, ਹਾਂਜੀ।
ਅੱਛਾ।
ਹਾਂਜੀ।
ਤੇ ਨੇਰੇ ਇੰਨਾ, ਰਿਕਸ਼ੇ ਤੇ ਇੰਨਾ ਨੇਰੇ?
ਹਨੇਰਾ ਭਾਜੀ ਹੋ ਗਿਆ ਜੇ, ਕੋਈ ਤੁਰਦਾ 40 ਤੇ ਜਣੇ।
ਅੱਛਾ, ਵੇਖ ਲਓ ਸੰਗਤ ਜੀ, ਕਿੰਨੀ ਠੰਡ 'ਚ ਬਾਪੂ ਤੇ ਬੇਬੇ ਆ ਰਹੇ ਆ। ਤੇ ਬਾਬਾ ਜੀ, ਕਿ ਪਰਿਵਾਰ 'ਚ ਕੌਣ ਕੌਣ ਤੁਹਾਡੇ?
ਦੋਵੇਂ ਜੀ ਭਾਜੀ।
ਅੱਛਾ, ਦੋਵੇਂ ਜੀ। ਬੱਚੇ?
ਬੱਚਾ ਨਹੀਂ, ਬੱਚਾ ਨਹੀਂ ਹੈਗਾ। ਮਾਂ ਮਿਟਣਾ, ਮਾਂ ਮਿਟਣੀ ਆ ਭਾਜੀ। ਕਮਰਾ ਵੀ ਡਿੱਗਾ ਤੇ ਰੋਟੀ।
ਕਮਰਾ ਡਿੱਗਾ ਮਾਂ?
ਹਾਂਜੀ।
ਪਿੰਡ ਕਿਹੜਾ ਤੁਹਾਡਾ?
ਖੱਬੇ।
ਖੱਬੇ।
ਖੱਬੇ ਡੋਗਰਾ ਕਿ ਕਿਹੜਾ?
ਨਹੀਂ, ਆਹ ਖੱਬੇ ਆ ਮੇਰੇ ਲਾਗੇ, ਆਹ ਲੋਕੇ ਲਾਗੇ।
ਅੱਛਾ, ਮਿੱਲ ਲਾਗੇ ਆ, ਠੀਕ ਹੈ ਜੀ। ਤੇ ਓਦਾਂ ਕੰਮ ਕੀ ਕਰਦੇ ਤੁਸੀਂ?
ਕੰਮ ਏਦਾਂ ਹੀ ਆ, ਇਹਨੇ ਸਾਡੀ ਵੀ ਆਪਣੇ ਵਿਚਾਰੇ ਰਿਕਸ਼ਾ ਦਿੱਤਾ ਨਿਰਵੈਰ ਸਿੰਘ ਨੇ।
ਕਿਹਨੇ ਦਿੱਤਾ ਰਿਕਸ਼ਾ?
ਨਿਰਵੈਰ ਨੇ, ਅੰਮ੍ਰਿਤਸਰ ਵਾਲੇ।
ਨਿਰਵੈਰ ਵੀਰ ਨੇ, ਅੰਮ੍ਰਿਤਸਰ ਵਾਲੇ ਨੇ।
ਹਾਂਜੀ।
ਠੀਕ ਹੈ, ਠੀਕ ਹੈ। ਜਾਣਦਾ, ਮੇਰਾ ਸੱਜਣ ਹੀ ਆ ਉਹ।
ਹਾਂਜੀ। ਹਾਂ। ਤੇ ਕੋਠਾ ਡਿੱਗਾ ਹੈ।
ਕੋਠਾ ਡਿੱਗਾ ਵਾ?
ਨਾ ਰਾਸ਼ਨ ਪਾਣੀ ਆ, ਕੱਖ ਨਹੀਂ, ਨਾ ਦਿਹਾੜੀ ਦੱਪਾ, ਕੱਖ ਨਹੀਂ ਸਾਡੇ ਕੋਲ।
ਕੋਠੇ ਦੀ ਆਪਾਂ ਸੇਵਾ ਕਰ ਲਾਂਗੇ।
ਅੱਛਾ।
ਠੀਕ ਹੈ ਜੀ, ਆਪਾਂ ਵੀ ਸੰਸਥਾ ਵਾਲੇ, ਜਿਵੇਂ ਨਿਰਵੈਰ ਵੀਰ ਸੇਵਾ ਕਰਦਾ ਨਾ, ਓਦਾਂ ਹੀ ਆਪਾਂ ਵਾਂ।
ਹਾਂਜੀ।
ਆ ਵੀ ਅੱਜ ਮੋਟਰਸਾਈਕਲ ਕਿਸੇ ਭੈਣ ਦਾ ਇੱਥੇ ਵਿਆਹ ਸੀ ਤੇ ਕਿਸੇ ਨੇ ਮੋਟਰਸਾਈਕਲ ਭੇਜਿਆ ਤੇ ਉਹ ਲੈ ਕੇ ਆਏ ਅਸੀਂ।
ਅੱਛਾ।
ਤੇ ਬਾਬੇ, ਤੁਹਾਡਾ ਕੋਈ ਨੰਬਰ?
ਨੰਬਰ ਭਾਜੀ ਮੈਂ, ਸਾਡਾ ਫੋਨ ਡਿੱਗ ਪਿਆ ਜੀ।
ਫੋਨ ਡਿੱਗ ਪਿਆ ਵਾ?
ਹਾਂਜੀ।
ਨਾਂ ਕੀ ਤੁਹਾਡਾ?
ਮੇਰਾ ਨਾਂ ਕਾਲਾ ਸਿੰਘ ਆ।
ਕਾਲਾ ਸਿੰਘ ਆ?
ਹਾਂਜੀ, ਖੱਬਿਆਂ ਤੋਂ।
ਤੇ ਪਿੰਡ ਖੱਬਿਆਂ ਤੋਂ?
ਹਾਂਜੀ।
ਠੀਕ ਆ ਜੀ, ਇਹ ਕਿੱਥੇ ਕੁ ਪੈਂਦਾ ਖੱਬੇ?
ਆਹ ਮਿੱਲ ਲਾਗੇ ਹੀ ਆ ਜੀ।
ਮਿੱਲ ਲਾਗੇ, ਠੀਕ ਆ। ਬਾਬਾ ਜੀ, ਘਰੇ ਕਦੋਂ ਮਿਲੋਗੇ ਤੁਸੀਂ?
ਸਵੇਰੇ ਮਿਲਾਂਗੇ ਜੀ।
ਸਵੇਰੇ।
ਬਾਬਾ, ਮੈਂ ਸਵੇਰੇ ਨਹੀਂ ਮਿਲੂੰਗਾ ਤੁਹਾਨੂੰ, ਮੈਂ ਤੁਹਾਨੂੰ ਮਿਲੂੰਗਾ ਪਰਸੋਂ।
ਅੱਛਾ।
ਠੀਕ ਆ ਜੀ।
ਠੀਕ ਹੈ।
ਪਰਸੋਂ ਤੇ ਬਹੁਤੀ
ਨਾਂ ਲਿਖ ਕੇ ਆਖ ਦਿਓ ਵੀ ਕਾਲਾ ਸਿੰਘ ਦੇ ਘਰ ਜਾਣਾ ਕਦੋਂ।
ਕਾਲਾ ਸਿੰਘ ਦੇ ਘਰ ਜਾਣਾ, ਠੀਕ ਹੈ ਜੀ।
ਹਾਂਜੀ।
ਪਰਸੋਂ ਮੈਂ ਤੁਹਾਨੂੰ ਮਿਲੂੰਗਾ, ਉਹ ਵੀ ਸ਼ਾਮ ਦੇ ਟਾਈਮ।
ਠੀਕ ਹੈ।
ਜਾਂ ਤੇ ਜੇ ਸ਼ਾਮ ਦੇ ਟਾਈਮ ਮਿਲ ਗਿਆ, ਠੀਕ ਆ, ਨਹੀਂ ਤੇ ਮਿਲੂੰਗਾ ਮੈਂ ਤੁਹਾਨੂੰ, ਮਤਲਬ ਕਿ ਰੱਬ ਤੁਹਾਡਾ ਭਲਾ ਕਰੇ, ਮੰਗਲਵਾਰ, ਹਾਂ, ਮੰਗਲਵਾਰ ਹੀ ਮੈਂ ਆ ਜਾਊਂ, ਭਾਵੇਂ ਰਾਤ ਨੂੰ ਹੀ ਆਵਾਂ, ਕਿਉਂਕਿ ਆਪਾਂ ਨਾ ਲੋਕੀ ਪਿੰਡ 'ਚ ਨਾ ਵਿਆਹ ਕਰ ਰਹੇ ਆ ਬੱਚਿਆਂ ਦੇ।
ਅੱਛਾ।
ਤੇ ਉਹਦਾ ਫਿਰ ਕਰਕੇ ਵੀ ਕੱਲ ਤੇ ਮੈਂ ਕਿਤੇ ਜਾਣਾ ਵਾ ਤੇ ਪਰਸੋਂ ਮੈਂ ਆਉਣਾ ਲੋਕੇ। ਹਾਂ, ਵੇਖੋ ਸੰਗਤ ਜੀ, ਹਾਂ, ਕੋਈ ਨਹੀਂ ਬਾਬਾ ਜੀ।
ਤੇ ਹੈਂਡੀਕੈਪ ਹੈ ਵਿਚਾਰੀ।
ਅੱਛਾ, ਕੀ ਹੈਂਡੀਕੈਪ ਹੈ?
ਹੈਂਡੀਕੈਪ ਹੈ।
ਤੁਹਾਡੀ ਘਰ ਵਾਲੀ ਆ?
ਹਾਂਜੀ।
ਭੈਣੇ, ਤੁਰ ਕੇ ਵਿਖਾਇਓ ਮਾੜਾ ਜਿਹਾ ਮੈਨੂੰ।
ਆ ਜਾਓ।
ਤੁਰ ਕੇ ਵਿਖਾਈਂ ਮੇਰੀ ਭੈਣ।
ਆ ਜਾਓ।
ਅੱਛਾ ਸੰਗਤ ਜੀ, ਵੇਖ ਲਓ, ਰਾਤ ਦੇ 7-8 ਵਜੇ ਦਾ ਟਾਈਮ ਆ ਤੇ ਵੇਖ ਲਓ ਆ ਬਜ਼ੁਰਗ ਵੀਰ ਤੇ ਭੈਣ ਵੇਖ ਲਓ ਆ ਰਹੇ ਸੀਗੇ ਤੇ ਮੈਂ ਸੋਚਿਆ ਵੀ ਵੇਖਨੇ ਆ ਵੀ ਇਹ ਵਿਚਾਰੇ ਕੌਣ ਆ ਤੇ ਇਹਨਾਂ ਦੀ ਵਾਇਸ ਹੋਈ ਲਈਏ ਤੇ ਵੇਖ ਲਓ ਕੋਈ ਫਾਇਦਾ ਹੀ ਹੋ ਗਿਆ। ਆ ਵੇਖੋ, ਆ ਇਦਾਂ ਤੁਰਦੀ, ਹਾਏ ਮੇਰਾ ਡਾਢਿਆ ਰੱਬਾ, ਇਦਾਂ ਤੁਰਦੀ ਮੇਰੀ ਭੈਣ। ਵਾਹਿਗੁਰੂ ਵਾਹਿਗੁਰੂ। ਤੁਰੀ ਮੇਰੀ ਭੈਣ, ਤੁਰ ਕੇ ਵਿਖਾਈਂ। ਵੇਖ ਲਾ, ਹਾਏ ਤੁਹਾਡਾ ਭਲਾ ਹੋ ਜੀ। ਤੇ ਭੈਣ, ਬੱਚੇ ਨਹੀਂ ਹੈਗੇ, ਹਨਾ?
ਨਾ।
ਨਾ, ਬੱਚਾ ਨਹੀਂ, ਮੈਂ ਦੋਹਰੇ ਥਾਂ ਬੈਠੀ ਜੀ। ਤੇ ਘਰ ਆ ਪਹਿਲਾਂ ਮਰ ਗਿਆ ਤੇ ਆਪਣੇ ਬੈਠੀ ਤੇ ਗਾਂਹ।
ਮਾਤਾ, ਤੇਰੀ ਕੋਠੇ ਪਾਉਣ ਦੀ ਜ਼ਿਆਦਾ ਨਹੀਂ ਤੇ ਇੱਕ ਕੋਠਾ ਪਾਉਣ ਦੀ ਜ਼ਿੰਮੇਵਾਰੀ ਮੇਰੀ।
ਠੀਕ, ਹਾਂਜੀ।
ਠੀਕ ਹੈ ਜੀ, ਤੂੰ ਮੇਰੀਆਂ ਮਾਵਾਂ ਵਾਂ, ਮਾਵਾਂ ਵਰਗੀ ਨਹੀਂ, ਤੂੰ ਮਾਂ ਹੀ ਆ। ਬਾਬਾ ਠੀਕ ਹੈ ਜੀ, ਇੱਕ ਕੋਠਾ ਪਾਉਣ ਦੀ ਸਾਡੀ ਜ਼ਿੰਮੇਵਾਰੀ।
ਠੀਕ ਹੈ।
ਤੁਸੀਂ ਘਰ ਪਹੁੰਚੋ ਠੀਕ ਆ ਜੀ।
ਅੱਛਾ।
ਜੇਕਰ ਕਿਸੇ ਨੇ ਪੁੱਛਿਆ ਨਾ ਕਿ ਕੌਣ ਸੀ ਵੀਰ, ਕਿਹਨੇ ਵੀਡੀਓ ਬਣਾਈ, ਤੂੰ ਇਹੋ ਕਹਿਣਾ ਵੀ ਮਰਹਾਣੇ ਵਾਲਾ ਜਿਹੜਾ ਵੀਰ ਸੇਵਾ ਕਰ ਆਸ਼ਰਮ ਚਲਾਉਂਦਾ, ਮੇਰਾ ਪਿੰਡ ਮਰਹਾਣਾ ਵਾ।
ਅੱਛਾ।
ਠੀਕ ਹੈ ਜੀ, ਮਰਹਾਣਾ ਮੇਰਾ ਪਿੰਡ ਵਾ।
ਅੱਛਾ।
ਤੇ ਸੰਗਤ ਨਾਲ ਮੇਰਾ ਪਿਆਰ ਕਾਫੀ ਹੈਗਾ ਵਾ। ਤੁਹਾਡੇ ਇੱਕ ਕੋਠੇ ਦੀ ਜ਼ਿੰਮੇਵਾਰੀ ਮੇਰੀ, ਠੀਕ ਹੈ ਜੀ। ਤੇ ਮੈਂ ਪਹਿਲਾਂ ਜਾ ਕੇ ਵੇਖੂੰਗਾ ਵੀ ਹਾਂ ਹਾਲਾਤ ਕਿੱਦਾਂ ਦਾ ਵਾ, ਠੀਕ ਹੈ ਜੀ।
ਠੀਕ ਹੈ।
ਹਾਂ, ਉਹਦੀ ਕੋਠੇ
ਸਾਡੇ ਕੋਲ ਮੰਜਾ ਹੀ ਆ, ਮੰਜੇ ਟੁੱਟੇ ਭੱਜੇ ਹੀ ਆ।
ਮੰਜਾ ਬਾਬਾ, ਮੰਜਾ ਵੀ ਮੈਂ ਲੈ ਆਉਂਗਾ।
ਕੋਈ ਮੰਜਾ ਹੀ ਆ, ਨਾ ਟਰੱਕ ਨਾ ਪੇਟੀ।
ਮੰਜਾ ਵੀ ਮੈਂ ਲੈ ਆਉਂਗਾ। ਹਾਂ, ਆ ਚੁੱਕ ਕੇ ਬਿਠਾ ਦਿਓ ਇਹਨੂੰ, ਉੱਤੇ ਬਿਠਾ ਦਿਓ ਭੈਣ ਨੂੰ। ਮੈਂ ਮਾਫੀ ਮੰਗਦਾ, ਮੈਂ ਨਾ ਸੰਗਤ ਨੂੰ ਤੁਹਾਡਾ ਕੰਡੀਸ਼ਨ ਵਿਖਾਉਣੀ ਸੀ ਤੁਰਦੇ ਫਿਰਦਿਆਂ ਦੀ। ਕੀ ਤਾਂ ਰੱਬ ਨੇ ਤੁਹਾਡੇ ਪੈਰਾਂ ਪਿੱਛੇ ਨਹੀਂ ਇਸ ਵੇਲੇ ਮੈਨੂੰ ਇੱਧਰ ਆਉਣ ਦਿੱਤਾ। ਵਾਹਿਗੁਰੂ, ਵੇਖੋ ਸੰਗਤ ਜੀ, ਐਦਾਂ ਤੁਰਦੇ ਨੇ। ਸੋ ਇਸ ਪਰਿਵਾਰ ਦੀ ਆਪਾਂ ਸਾਰੇ ਭੈਣ ਭਰਾਵਾਂ ਨੇ ਰਲ ਕੇ ਸੇਵਾ ਕਰਨੀ ਆ। ਖੱਬੇ ਪਿੰਡ ਵਾ, ਤਰਨਤਾਰਨ ਜ਼ਿਲ੍ਹਾ ਵਾ। ਤੇ ਮੈਂ ਇਹਨਾਂ ਦੀ ਘਰ ਦੀ ਵੀ ਤੁਹਾਨੂੰ ਵੀਡੀਓ ਬਣਾ ਕੇ ਵਿਖਾਵਾਂਗਾ। ਸੋ ਜਿੰਨੇ ਜੋਗੇ ਹੈਗੇ ਸੰਗਤ ਜੀ, ਆਪਾਂ ਜ਼ਰੂਰ ਇਹਨਾਂ ਦਾ ਸਾਥ ਦੇਣਾ ਵਾ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਮੈਂ ਤੁਹਾਡੇ ਕੋਲ ਕੱਲ ਨੂੰ ਰਾਤ ਨੂੰ ਆਉਂਗਾ, ਮੇਰੀ ਗੱਲ ਨੂੰ, ਪਰਸੋਂ ਰਾਤ ਨੂੰ, ਮੇਰੀ ਗੱਲ ਦਾ ਮਜ਼ਾਕ ਨਾ ਸਮਝਿਓ।
ਠੀਕ ਹੈ।
ਸ਼ਾਮਾਂ ਤੋਂ ਬਾਅਦ ਆਉਂਗਾ, ਵਿਆਹ ਕਰਨ ਤੋਂ ਬਾਅਦ।
ਠੀਕ ਹੈ।
ਠੀਕ ਹੈ ਜੀ। ਤੇ ਘਰੇ ਰਹਿਣਾ ਤੁਸੀਂ, 4 ਵਜੇ ਤੋਂ ਬਾਅਦ ਘਰੋਂ ਨਹੀਂ ਕਿਤੇ ਜਾਣਾ ਪਰਸੋਂ।
ਠੀਕ ਹੈ।
ਠੀਕ ਹੈ। ਮੈਂ ਤੁਹਾਡੀ ਵੀਡੀਓ ਲਈ ਆ, ਤੁਹਾਡਾ ਘਰ ਪਰਿਵਾਰ ਪੁੱਛ ਕੇ ਮੈਂ ਆਪੇ ਆ ਜਾਣਾ ਤੁਹਾਡੇ ਕੋਲ। ਠੀਕ ਹੈ ਜੀ।
ਠੀਕ ਹੈ।
ਠੀਕ ਹੈ। ਇਹ ਨਾਂ ਕੀ, ਪਿਤਾ ਦਾ ਨਾਂ ਕੀ ਦੱਸਿਆ ਆਪਣੇ ਦਾ?
ਮੇਰਾ ਨਾਂ ਜਗੀਰ ਸਿੰਘ ਪਿਤਾ ਦਾ।
ਪਿਤਾ ਦਾ ਨਾਂ ਜਗੀਰ ਸਿੰਘ ਆ?
ਹਾਂਜੀ।
ਚਲੋ ਠੀਕ ਆ ਮਾਤਾ ਜੀ, ਠੀਕ ਆ ਮਾਂ। ਤਾਂ ਮਾਂ ਮੈਨੂੰ ਦਿਓ ਇਜਾਜ਼ਤ। ਤੇ ਮੈਂ ਨਾ ਹੁਣ ਇੱਥੇ ਤੁਸੀਂ ਏਦਾਂ ਕਰੋ, ਉਹ ਉੱਥੇ ਆ ਜਾਓ ਤੁਸੀਂ।
ਅੱਛਾ।
ਲੋਕੇ ਵਾਲੇ ਗੇਟ ਤੇ ਆ ਜਾਓ, ਉੱਥੇ ਮੈਂ ਤੁਹਾਨੂੰ ਥੋੜੀ ਸੇਵਾ ਦਿੰਨਾ, ਕੈਸ਼ ਥੋੜਾ ਦਿੰਨਾ। ਲੋਕੇ ਵਾਲੇ ਗੇਟ ਤੇ ਆ ਜਾਓ।
ਠੀਕ ਹੈ।
ਠੀਕ ਹੈ ਜੀ।
ਠੀਕ ਹੈ।
ਚਲੋ, ਆਹ ਵੇਖੋ, ਆਹ ਆਈ ਹੈ ਇਹਨਾਂ ਦੇ ਹਾਲਾਤ। ਇਹ ਪੱਟੀ ਨੂੰ ਸੜਕ ਜਾਂਦੀ ਜਿਹੜੀ ਤਰਨਤਾਰਨ ਤੋਂ, ਉਹਦੇ ਤੇ ਜਾ ਰਹੇ ਸੀ ਦੋਵੇਂ ਜੀ। ਤੇ ਮੇਰੇ ਮਨ ਚ ਆਈ ਵੀ ਇਹ ਪੁੱਛੀਏ ਵੀ ਇਹ ਇੰਨੀ ਹਨੇਰੇ ਕਿੱਥੋਂ ਆ ਰਹੇ ਆ, ਕੀ ਇਹਨਾਂ ਦੀ ਮਜਬੂਰੀ ਆ। ਤੇ ਸੰਗਤ ਜੀ, ਤੁਸੀਂ ਆਪ ਹੀ ਵੇਖ ਲਿਆ ਜੇ। ਸੋ ਇਸ ਪਰਿਵਾਰ ਦੀ, ਬਾਪੂ ਦੀ ਆਪਾਂ ਘਰ ਬਣਾਉਣ ਦੀ ਜ਼ਿੰਮੇਵਾਰੀ ਲਈ ਆ ਸਿਰਫ ਤੁਹਾਡੇ ਸਿਰ ਤੇ। ਸੋ ਆਪਾਂ ਜ਼ਰੂਰ ਸਾਥ ਦਿਓ ਤੇ ਆਪਾਂ ਇਹਨਾਂ ਦਾ ਘਰ ਬਣਾ ਕੇ ਦੇਣਾ ਜੀ। ਧੰਨਵਾਦ ਜੀ।